ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮਨਕੀਰਤ ਔਲਖ ਦੀ। ਮਨਕੀਰਤ ਔਲਖ ਫਿਲਹਾਲ ਨੋਟਾਂ ਦਾ ਲੰਗਰ ਲਾਉਂਦੇ ਹੋਏ ਨਜ਼ਰ ਆਏ ਨੇ। ਜੀ ਬਿਲਕੁਲ, ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਟ੍ਰੈਂਡ ਕਰ ਰਹੀ ਹੈ, ਜਿਸ ਦੇ ਵਿੱਚ ਉਹ ਦੋ ਨੌਜਵਾਨਾਂ ਨੂੰ ਨੋਟ ਵੰਡਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੋ ਇਸ ਵੀਡੀਓ ਦੇ ਵਿੱਚ ਦੋ ਨੌਜਵਾਨ ਵਿਖਾਈ ਦੇ ਰਹੇ ਨੇ, ਉਹ ਕਿਸੇ ਰੈਸਟੋਰੈਂਟ ਦੀ ਵਰਦੀ ਪਾਏ ਹੋਏ ਵਿਖਾਈ ਦੇ ਰਹੇ ਨੇ ਤੇ ਉੱਥੇ ਹੀ ਏਅਰਪੋਰਟ ਤੋਂ ਬਾਹਰ ਦਿਖਾਈ ਦਿੱਤੇ ਨੇ। ਪਰ ਇਸ ਦੌਰਾਨ ਮਨਕੀਰਤ ਔਲਖ ਨੇ ਦੱਸਿਆ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਮੁੰਡਾ ਹੈ ਉਹ ਬੋਲ ਨਹੀਂ ਸਕਦਾ। ਹਾਲਾਂਕਿ ਉਹ ਮਨਕੀਰਤ ਔਲਖ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਗੀਤ ਸੁਣਦੇ ਨੇ, ਉਹਨਾਂ ਨੂੰ ਬਹੁਤ ਪਸੰਦ ਕਰਦੇ ਨੇ ਤੇ ਅੱਜ ਜਦੋਂ ਉਹਨਾਂ ਨੂੰ ਮਨਕੀਰਤ ਔਲਖ ਦੇ ਨਾਲ ਮਿਲਣ ਦਾ ਸਬਬ ਮਿਲ ਰਿਹਾ ਹੈ ਤਾਂ ਭੰਗੜੇ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਸੀ ਖੁਸ਼ੀ ਤੋਂ ਕਹਿ ਸਕਦੇ ਹਾਂ ਕਿ ਖੁਸ਼ ਹੋ ਕੇ ਮਨਕੀਰਤ ਔਲਖ ਨੇ ਦੋਵਾਂ ਨੂੰ ਨੋਟ ਵੰਡੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਮਨਕੀਰਤ ਔਲਖ ਨੇ ਇਸ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ, ਜਿੱਥੇ ਉਹਨਾਂ ਨੇ ਨੋਟਾਂ ਦੇ ਢੇਰ ਲਾ ਦਿੱਤੇ ਸੀ। ਜਿਹੜੇ ਲੋਕੀ ਜਾਂ ਜਿਹੜੇ ਘਰ ਹੜ੍ਹ ਤੋਂ ਪ੍ਰਭਾਵਿਤ ਹੋਏ ਸੀ, ਉਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਕਈ ਹਜ਼ਾਰ ਰੁਪਏ ਦਾਨ ਦਿੱਤੇ ਸੀ ਤੇ ਇਸ ਦੌਰਾਨ ਏਅਰਪੋਰਟ ਤੋਂ ਬਾਹਰ ਇੱਕ ਵਾਰ ਫੇਰ ਤੋਂ ਨੋਟ ਵੰਡਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਆਪਣੇ ਚਾਹਣ ਵਾਲਿਆਂ ਨੂੰ ਇਸ ਤਰ੍ਹਾਂ ਦੇ ਨਾਲ ਨੋਟਾਂ ਦੇ ਨਾਲ ਪਿਆਰ ਕਰਨਾ ਇਹ ਕਿਸੇ ਹੀ ਗਾਇਕ ਕਹਿ ਸਕਦੇ ਹਾਂ ਕਿ ਕਿਸੇ ਕਿਸੇ ਦੇ ਵੱਲੋਂ ਹੀ ਕੀਤਾ ਜਾਂਦਾ, ਪਰ ਫਿਲਹਾਲ ਮਨਕੀਰਤ ਔਲਖ ਆਪਣੀ ਪੈਸਿਆਂ ਨੂੰ ਲੈ ਕੇ, ਆਪਣੇ ਦਾਨ ਪੁੰਨ ਨੂੰ ਲੈ ਕੇ, ਆਪਣੀ ਸ਼ੋਹਰਤ ਨੂੰ ਲੈ ਕੇ ਕਾਫੀ ਨੇਮ ਅਤੇ ਫੇਮ ਖੱਟ ਰਹੇ ਨੇ।
ਭਰਾ ਮਿਲਿਆ, ਭਰਾ ਬੋਲ ਨਹੀਂ ਸਕਦਾ ਯਾਰ, ਹੈ ਤੇ ਇਹ ਏਅਰਪੋਰਟ ਤੇ ਮਿਲਿਆ ਤੇ ਇੰਸਟਾਗ੍ਰਾਮ ਤੇ ਆਪਾਂ ਨੂੰ ਫੋਲੋ ਵੀ ਕਰਦਾ। ਲਵ you ਯਾਰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਪਿਆਰ।
ਠੀਕ ਹੈ।
तो कैश ये लो, ये कैश रखो, ठीक है। बहुत बहुत सारा प्यार।
ਚਲੋ ਚਲੋ ਵੀਰੇ ਲਈ, ਵੀਰੇ ਲਈ।
ਆਜੋ ਆਜੋ ਆਜੋ।
ਠੀਕ ਹੈ।
हाँ, थोड़ा कैश इधर भी दे यार, खासा कैश नहीं, थोड़ा कैश दे।
ਹੋ ਗਿਆ ਵੀਰੇ।
ਚਲੋ ਚਲੋ ਚਲੋ, ਲਖਨਊ ਏਅਰਪੋਰਟ ਤੇ ਮਿਲੇ, ਠੀਕ ਆ, ਕਰ ਲੋ।
Thank you so much, thank you, thank you.
ਚਲੋ, ਫਲਾਈਟ ਦਾ ਟਾਈਮ ਹੋ ਗਿਆ।
ਸੋ Happy Raikoti ਸਨੈਪਚੈਟ ਦੇ ਉੱਤੇ ਕਾਫੀ ਐਕਟਿਵ ਨੇ। ਨਾ ਸਿਰਫ ਉਹ ਇੰਸਟਾਗ੍ਰਾਮ ਅਤੇ ਬਾਕੀ ਸੋਸ਼ਲ ਮੀਡੀਆ ਅਕਾਊਂਟਸ ਤੇ ਐਕਟਿਵ ਨੇ, ਬਲਕਿ ਸਨੈਪਸ ਉਹ ਲਗਾਤਾਰ ਆਪਣੇ ਚਾਹਣ ਵਾਲਿਆਂ ਦੇ ਨਾਲ ਸਾਂਝੀਆਂ ਜ਼ਰੂਰ ਕਰਦੇ ਨੇ। ਇਸ ਦੇ ਵਿਚਕਾਰ Happy Raikoti ਦੇ ਵੱਲੋਂ ਫਿਲਹਾਲ ਐਕਟਿਵ ਹੋ ਕੇ ਸਨੈਪਚੈਟ ਤੇ ਦੱਸਿਆ ਗਿਆ ਹੈ ਕਿ ਉਹ ਫਿਲਹਾਲ ਦੇਬੀ ਮਖਸੂਸਪੁਰੀ ਨੂੰ ਸੁਣ ਰਹੇ ਨੇ, ਉਹਨਾਂ ਦੀ ਗਾਇਕੀ ਦਾ ਆਨੰਦ ਮਾਣ ਰਹੇ ਨੇ ਤੇ ਕੋਸ਼ਿਸ਼ ਕਰ ਰਹੇ ਨੇ ਕਿ ਇਸ ਵੀਡੀਓ ਦੇ ਜ਼ਰੀਏ ਕੁਝ ਨਵਾਂ ਜ਼ਰੂਰ ਸਿੱਖਣ। ਹਾਲਾਂਕਿ ਸਟੂਡੀਓ ਜਾਣ ਦੀ ਉਹਨਾਂ ਦੀ ਤਿਆਰੀ ਹੈ, ਪਰ ਇਸ ਦੇ ਵਿਚਕਾਰ ਉਹ ਇਹ ਜਾਣਕਾਰੀ ਜ਼ਰੂਰ ਦੇ ਜਾਂਦੇ ਨੇ ਕਿ ਕੱਲ ਉਹਨਾਂ ਨੇ ਰਾਏਕੋਟ ਆਪਣੀ ਗੱਡੀ ਦੀ ਚਾਬੀ ਉਹ ਭੁੱਲ ਗਏ ਸੀ, ਪਰ ਇਸ ਦੌਰਾਨ ਉਹਨਾਂ ਨੇ Avy ਸਰਾ ਦੀ ਗੱਡੀ ਦੀ ਚਾਬੀ ਮੰਗੀ ਸੀ, ਪਰ ਅੱਜ ਉਹਨਾਂ ਦੇ ਬੰਦੇ, ਉਹਨਾਂ ਦੇ ਟੀਮਮੇਟਸ Avy ਸਰਾ ਦੀ ਚਾਬੀ ਦੇਣੀ ਭੁੱਲ ਗਏ ਨੇ। ਸੋ ਇਸ ਚੀਜ਼ ਤੇ ਝਿੜਕਦੇ ਹੋਏ Happy Raikoti ਉਹਨਾਂ ਨੂੰ ਨਜ਼ਰ ਜ਼ਰੂਰ ਆਏ ਨੇ। ਸੋ ਬਹੁਤ ਸੋਹਣੀ ਵੀਡੀਓ Happy Raikoti ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਸਨੈਪਸ ਉਹਨਾਂ ਨੇ ਸਨੈਪਚੈਟ ਦੇ ਉੱਤੇ ਸਾਂਝੀਆਂ ਕੀਤੀਆਂ ਨੇ।
ਹੁਣ ਸੁਣ ਰਿਹਾ ਸੀ ਦੇਬੀ ਬਾਈ ਦੀ ਮਾਸਟਰ ਕਲਾਸ। ਮੈਂ ਸ਼ਾਇਦ ਚਲੋ ਕੁਝ ਸਿੱਖਣ ਨੂੰ ਮਿਲ ਜਾਵੇ, ਕਿਉਂਕਿ ਬਾਬੇ ਦੀਆਂ ਗੱਲਾਂ ਬੜੀਆਂ ਕਮਾਲ ਦੀਆਂ ਹੁੰਦੀਆਂ ਨੇ। ਮੁੰਡੇ ਫੜਾ ਕੇ ਨਹੀਂ ਆਏ ਹੁਣ ਤੱਕ। ਤੇ ਦੂਸਰੀ ਗੱਲ, ਹੁਣ ਅਸੀਂ ਜਾਵਾਂਗੇ ਸਟੂਡੀਓ ਗਾਇਜ਼, ਤੁਹਾਨੂੰ ਦੱਸਾਂਗੇ ਨਵੇਂ ਨਵੇਂ ਗਾਣੇ। ਯਾਰ ਮੈਨੂੰ ਐ ਲੱਗ ਰਿਹਾ। ਤੇ ਇਸ ਤੋਂ ਬਾਅਦ ਅਸੀਂ ਜਾਵਾਂਗੇ ਹੁਣ ਸਟੂਡੀਓ। ਤੇ ਆਹ ਮੁੰਡੇ ਦਾ ਸਾਡੇ ਦਾ ਵਿਆਹ ਗਿਆ। ਸੱਚ ਗੱਡੀ ਦੀ ਚਾਬੀ ਫੜਾ ਜਾਂਦੀ ਹੈ ਨੂੰ?
ਫੜਾ ਕੇ ਮੈਂ ਕਿਹਾ ਹੀ ਫੜਾ।
ਫੜਾਇਆ।
ਮੈਂ ਬਾਅਦ ਦੇ ਆਵਾਂਗੇ ਜਦੋਂ ਸ਼ਾਮ ਨੂੰ।
ਕਾਹਤੋਂ ਅਗਲੇ ਨੂੰ ਚਾਹੀਦੀ ਹੋਵੇ?
ਹੁਣ ਦੇ ਆਵਾਂਗੇ। ਇਹ ਕਹਿੰਦਾ ਮੈਂ ਕਿਹਾ ਹੀ, ਕਹਿੰਦਾ ਮੈਂ 2 ਦਿਨ ਰੱਖ ਲਓ ਚਾਹੇ।
ਹੂੰ ਲੈ ਕਾਹਤੋਂ ਰੱਖ ਲਓ ਚਾਬੀ ਦੇ ਕੇ ਉਹ ਗੱਡੀ ਦੀ ਅਗਲੇ ਦੀ। ਦੱਸ ਸਾਡੀ ਗੱਡੀ, ਅਸੀਂ ਕੱਲ੍ਹ ਕਿਤੇ ਜਾਣਾ ਸੀ, ਸਾਡੀ ਗੱਡੀ ਦੇ। ਗੁੱਡ ਮਾਰਨਿੰਗ ਗਾਇਜ਼, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਜੋ? ਮੈਂ ਤੇ ਬੈਠਾ, ਇੱਕ ਚਾਬੀ ਰਹਿ ਗਈ ਸੀ ਰਾਏਕੋਟ ਘਰੇ, ਇੱਕ ਚਾਬੀ ਦੇ ਸੈੱਲ ਹੈ ਨਹੀਂ ਸੀਗੇ। ਤੇ ਉਹ ਫਿਰ ਅਸੀਂ ਕੱਲ੍ਹ Avy ਦੀ ਗੱਡੀ ਲੈ ਗਏ ਸੀ ਕਿਤੇ, ਤੇ ਇਹ ਢੀਠ ਹੋ ਗਿਆ।
ਤੇ ਉਹਦੇ ਰੇਸ਼ਮ ਅਨਮੋਲ ਫਿਲਹਾਲ ਉਹਨਾਂ ਹੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਹੇ ਨੇ ਜਿੱਥੇ ਹੜ੍ਹਾਂ ਦੀ ਮਾਰ ਆਈ ਹੋਈ ਸੀ, ਜਿਹੜੇ ਘਰ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਸੀ। ਸੋ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਰੇਸ਼ਮ ਅਨਮੋਲ ਲਗਾਤਾਰ ਉੱਥੇ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਨ੍ਹਾਂ ਘਰਾਂ ਤੱਕ ਫਿਲਹਾਲ ਮਦਦ, ਜਿਨ੍ਹਾਂ ਘਰਾਂ ਤੱਕ ਫਿਲਹਾਲ ਸਹਾਇਤਾ ਨਹੀਂ ਪਹੁੰਚੀ ਹੈ, ਉਹਨਾਂ ਘਰਾਂ ਤੱਕ ਪਹੁੰਚਣ ਦੀ ਰੇਸ਼ਮ ਅਨਮੋਲ ਦੀ ਪੂਰੀ ਕੋਸ਼ਿਸ਼ ਹੈ। ਸੋ ਇੱਕ ਘਰ ਨੂੰ, ਪਰਿਵਾਰ ਨੂੰ ਮਿਲੇ ਨੇ। ਇਸ ਘਰ ਦੇ ਵਿੱਚ ਪਹੁੰਚ ਕੇ ਰੇਸ਼ਮ ਅਨਮੋਲ ਨੇ ਹਾਲ ਜਾਣਿਆ ਕਿ ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲੇ ਦਿਨ ਇੱਥੇ ਪਾਣੀ ਆਇਆ ਹੋਇਆ ਸੀ ਤੇ ਅੱਜ ਉਸ ਘਰ ਦੇ ਕੀ ਹਾਲਾਤ ਨੇ। ਇੱਕ ਛੋਟੀ ਜਿਹੀ ਸਟੋਰੀ ਰੇਸ਼ਮ ਅਨਮੋਲ ਨੇ ਸਾਂਝੀ ਕੀਤੀ ਹੈ।
ਅਸੀਂ ਆਹ ਤੇ ਵੇਖਿਆ 55 ਚ ਵੀ ਵੇਖਿਆ, 1988 ਚ ਵੀ ਵੇਖਿਆ, ਉਹ ਤੀਜੀ ਵਾਰੀ ਹੁਣ।
ਅੱਛਾ, ਤੀਜੀ ਵਾਰੀ ਦੇਖਿਆ। ਪਹਿਲਾਂ 1955, 88 ਤੇ ਹੁਣ ਜ਼ਿਆਦਾ ਮਤਲਬ ਕੀ ਕੀ ਫਰਕ ਸੀਗਾ, ਕਿੰਨੇ ਵਾਰ?
ਹਾਂਜੀ ਹਾਂਜੀ, ਐਤਕਾਂ ਜ਼ਿਆਦਾ ਸੀ ਸਾਰਿਆਂ ਨਾਲੋਂ, ਸਭ ਤੋਂ ਜ਼ਿਆਦਾ ਐਤਕਾਂ, ਸਭ ਤੋਂ ਜ਼ਿਆਦਾ ਸੀ।
ਸਭ ਤੋਂ ਜ਼ਿਆਦਾ।
ਉਹ ਇੱਥੇ ਕਰ ਹੀ ਮਤਲਬ ਉਹ ਛੱਤ ਨੂੰ ਜ਼ਿਆਦਾ ਲੱਗਾ ਸੀ ਪਾਣੀ।
ਆ ਬੜਾ ਉੱਚਾ ਖੜਾ ਵਾ। ਅੱਛਾ।
ਹਾਂ, ਇਹਨਾਂ ਜਦੋਂ ਉਹਨੇ ਆਣ ਕੇ ਦੱਸਿਆ ਵੀ ਤੁਸੀਂ ਇੱਥੇ ਕਿਹਾ, ਮੈਂ ਫਿਰ ਹੁਣ ਮੈਂ ਦੇਖ।
ਤੇ ਉਤੇ ਹੀ ਰਣਜੀਤ ਬਾਵਾ ਦਾ ਫਿਲਹਾਲ ਟੋਰਾਂਟੋ ਦੇ ਵਿੱਚ ਲਾਸਟ ਸ਼ੋਅ ਹੋਇਆ ਹੈ ਕਨਸਰਟ ਹਾਲ ਦੇ ਵਿੱਚ। ਸੋ ਕਨਸਰਟ ਹਾਲ ਦੀਆਂ ਖੂਬਸੂਰਤ ਝਲਕੀਆਂ ਰਣਜੀਤ ਬਾਵਾ ਨੇ ਸ਼ੇਅਰ ਕੀਤੀਆਂ ਨੇ। ਹਾਲਾਂਕਿ ਉਹਨਾਂ ਦੇ ਕੈਨੇਡਾ ਟੂਰ ਸੀ 2025 ਦਾ, ਜੋ ਕਿ ਇੱਕ ਮਹੀਨੇ ਦੇ ਵਿੱਚ ਖਤਮ ਹੋ ਗਿਆ ਹੈ। ਕੈਨੇਡਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਣਜੀਤ ਬਾਵਾ ਨੇ ਕਾਫੀ ਸਾਰੇ ਕਨਸਰਟਸ ਕੀਤੇ ਨੇ ਸੀ। ਸੋ ਉਹਨਾਂ ਦਾ ਲਾਸਟ ਸ਼ੋਅ ਜਿਹੜਾ ਟੋਰਾਂਟੋ ਦੇ ਵਿੱਚ ਫਿਲਹਾਲ ਹੋਇਆ। ਖੂਬਸੂਰਤ ਝਲਕੀਆਂ ਟੋਰਾਂਟੋ ਦੀਆਂ ਵੀ ਵੇਖ ਲੈਂਦੇ ਹਾਂ।
ਦੇਬੀ ਭਾਜੀ, ਲਾਈਟਾਂ ਦੇ ਕੋਲ। Oh, please switch on the lights.
ਆ ਬਣ ਗਈ ਗੱਲ। ਕਾਹਦਾ ਦੇ ਗਿਆ ਦੇ ਗਿਆ, ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਤੇ ਸੱਜਣਾ ਮੈਂ ਸਾਂਭਦੀ ਫਿਰਾਂ। ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਤੇ ਸੱਜਣਾ ਮੈਂ ਸਾਂਭਦੀ। ਆਓ ਫਿਰ ਵਿਨੀਪੈਗ ਵਾਲੇ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ। ਬੇਬੇ ਮੱਥਾ ਟੇਕ। ਇਹਨਾਂ ਨੂੰ ਪਰਦੇਸੀਆਂ ਨੂੰ ਸਾਈਡ ਕਰਦਾ, ਇਹਨਾਂ ਪਿੱਛੋਂ ਗਾਲਾਂ ਕੱਢਣੀਆਂ। ਬਹੁਤ ਵਧੀਆ, thank you so much. ਦਾਦਾ ਮੈਂ
15 ਮਈ 2026 ਦੇ ਵਿੱਚ ਪਰਮੀਸ਼ ਵਰਮਾ ਦੀ ਨਵੀਂ ਫਿਲਮ Shera ਰਿਲੀਜ਼ ਹੋਵੇਗੀ, ਜਿਸ ਦੀ ਫਿਲਹਾਲ ਸ਼ੂਟਿੰਗ ਚੱਲ ਰਹੀ ਹੈ। ਸੋ ਸ਼ੂਟਿੰਗ ਦੌਰਾਨ ਇਸ ਫਿਲਮ ਦਾ ਪੋਸਟਰ ਵੀ ਰਿਲੀਜ਼ ਕਰ ਦਿੱਤਾ ਗਿਆ ਹੈ। ਇਸ ਪੋਸਟਰ ਦੇ ਵਿੱਚ ਪਰਮੀਸ਼ ਵਰਮਾ ਦੀ ਖੂਫੀਆ ਲੁੱਕ ਵਿਖਾਈ ਦੇ ਰਹੀ ਹੈ। ਹਾਲਾਂਕਿ ਵਿਲਨ ਦੇ ਲੁੱਕ ਦੇ ਵਿੱਚ ਪਰਮੀਸ਼ ਵਰਮਾ ਯਾਨੀ ਕਿ Shera ਨਜ਼ਰ ਆ ਰਿਹਾ ਹੈ। ਸੋ ਇਸ ਦੌਰਾਨ ਇਹ ਜ਼ਰੂਰ ਦੱਸ ਦਈਏ ਕਿ ਪਰਮੀਸ਼ ਵਰਮਾ ਦੀ ਇਸ ਹੀ ਸ਼ੂਟਿੰਗ ਦੇ ਵਿੱਚ ਬਲਾਸਟ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਭੱਜੇ ਸੀ, ਉਹਨਾਂ ਨੂੰ ਵੀ ਕਾਫੀ ਹੱਦ ਤੱਕ ਸੱਟਾਂ ਜ਼ਰੂਰ ਲੱਗੀਆਂ ਸੀ, ਪਰ ਦੁਬਾਰਾ ਤੋਂ ਇਹ ਸ਼ੂਟਿੰਗ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਇਸ ਦੌਰਾਨ ਹੁਣ ਪਰਮੀਸ਼ ਵਰਮਾ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣਾ ਪੋਸਟਰ ਸਾਂਝਾ ਕਰ ਦਿੱਤਾ ਹੈ। ਸੋ ਜਿਨ੍ਹਾਂ ਜਿਨ੍ਹਾਂ ਫਿਲਹਾਲ ਪੋਸਟਰ ਨਹੀਂ ਦੇਖਿਆ, ਉਹਨਾਂ ਦਾ ਇੰਸਟਾਗ੍ਰਾਮ ਤੇ ਜਾ ਕੇ, ਸੋਸ਼ਲ ਮੀਡੀਆ ਦੇ ਉੱਤੇ ਜਾ ਕੇ Shera ਦਾ ਪੋਸਟਰ ਵੇਖ ਸਕਣ।
Hey guys, I hope ਤੁਸੀਂ ਸਾਰੇ ਠੀਕ ਹੋ। ਵੈਸੇ ਤਾਂ ਮੈਂ ਜੋ ਕਹਿਣਾ ਚਾਹੁੰਦਾ ਸੀ ਮੈਂ ਸਵੇਰੇ ਲਿਖ ਕੇ ਪਾਤਾ, but I'm super excited sharing Shera. ਕੀ ਹਾਲ ਹੈ ਜੀ? ਠੀਕ ਹੋ? ਟਿਊਸ਼ਨਾਂ ਤੇ ਚੱਲੇ ਹੋ? ਤੇ Shera ਦੀ First Look ਆ ਗਈ ਜੀ। ਤੁਸੀਂ ਸਾਰੇ ਜਾਣੇ ਇੱਕ ਵਾਰ ਜਾ ਕੇ ਇੰਸਟਾਗ੍ਰਾਮ ਦੀ ਪੋਸਟ ਚੈੱਕ ਆਊਟ ਕਰੋ and leave a comment, share ਕਰ ਦਿਓ ਆਪਦੇ।
Sunanda ਨੇ ਵੀ ਉੱਥੇ ਆਪਣਾ YouTube channel ਖੋਲ੍ਹ ਲਿੱਤਾ ਹੈ, ਜਿਸ ਦੀ ਜਾਣਕਾਰੀ ਕੁਝ ਸਮਾਂ ਪਹਿਲਾਂ ਦਿੱਤੀ ਗਈ ਸੀ। ਸੋ ਲਗਾਤਾਰ ਆਪਣੇ ਵਲੌਗਸ, ਆਪਣੀਆਂ YouTube videos Sunanda Sharma ਸਾਰਿਆਂ ਦੇ ਨਾਲ ਸਾਂਝੇ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਦੌਰਾਨ ਉਹਨਾਂ ਨੇ ਇੱਕ ਨਵੀਂ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਖੂਬਸੂਰਤ ਸੁਨੇਹੇ ਦਿੰਦੇ ਹੋਏ ਨਜ਼ਰ ਆਏ ਨੇ। ਸੋ ਇਸ ਦੌਰਾਨ ਉਹਨਾਂ ਨੇ ਇਹ ਜ਼ਰੂਰ ਦੱਸਿਆ ਹੈ ਕਿ ਉਹ ਛੋਟੇ-ਛੋਟੇ ਕਲਿੱਪਸ ਦੇ ਵਿੱਚ ਨਹੀਂ, ਬਲਕਿ ਇੱਕ ਵੱਡੀ ਵੀਡੀਓ ਦੇ ਜ਼ਰੀਏ ਖੂਬਸੂਰਤ ਸੁਨੇਹਾ ਸਾਰਿਆਂ ਨੂੰ ਦੇਵੇਗੀ। ਸੋ ਜਿਨ੍ਹਾਂ ਨੇ ਫਿਲਹਾਲ ਉਹਨਾਂ ਦੇ YouTube link ਤੇ ਜਾ ਕੇ ਉਹ ਵੀਡੀਓਜ਼ ਨਹੀਂ ਦੇਖੀਆਂ ਨੇ, ਉਹ ਸਾਰੇ ਜ਼ਰੂਰ ਵੀਡੀਓਜ਼ ਦੇਖਣ।
ਹਾਂਜੀ, ਕੀ ਹਾਲ ਨੇ ਬਾਦਸ਼ਾਹ? ਠੀਕ ਹੋ? ਅੱਛਾ, ਕੁਛ ਨਾ ਚੀਜ਼ਾਂ ਹੁੰਦੀਆਂ ਨੇ, ਬੜੀਆਂ ਸਪੈਸ਼ਲ ਹੁੰਦੀਆਂ ਨੇ। ਕੋਈ ਕਹੀ ਗਈ ਗੱਲ ਹੋ ਸਕਦੀ ਹੈ, ਕੋਈ ਤੁਹਾਡਾ ਇਮੋਸ਼ਨ ਹੋ ਸਕਦਾ ਜਿਹੜਾ ਤੁਸੀਂ ਸ਼ੋਅ ਕੀਤਾ ਹੋ ਸਕਦਾ ਹੈ, ਤੁਹਾਡਾ ਕੋਈ ਥਾਟ ਹੋ ਸਕਦਾ ਜਿਹੜਾ ਤੁਸੀਂ ਸ਼ੇਅਰ ਕੀਤਾ ਹੋ ਸਕਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਨਾ ਇੱਕ ਵੀਡੀਓ ਦੇ ਰੂਪ 'ਚ ਅਸੀਂ ਕੈਪਚਰ ਕੀਤਾ ਹੈ ਤੇ ਉਸ ਵੀਡੀਓ ਨੂੰ ਮੈਂ YouTube ਦੇ ਉੱਤੇ ਨਾ ਅਪਲੋਡ ਕੀਤਾ ਹੈ। आप अभी जा सकते हैं, उस लिंक को मैं अपलोड करती हूँ, आप उस लिंक को देखें एंड YouTube पे जाएं and let me know आपको कैसा लगा वो वीडियो। Thank you. ਅੱਛਾ, ਇੱਕ ਗੱਲ ਹੋਰ ਹੈ ਨਾ, ਮੈਨੂੰ ਪਤਾ ਤੁਸੀਂ ਸਾਰੇ ਵੇਟ ਕਰ ਰਹੇ ਹੋ ਕਿ ਮੈਂ ਗਾਣਾ ਕੋਈ ਰਿਲੀਜ਼ ਨਹੀਂ ਕਰ ਰਹੀ ਜਾਂ ਮੈਂ ਤੁਹਾਡੇ ਰੂਬਰੂ ਨਹੀਂ ਹੋ ਪਾ ਰਹੀ। ਉਹਦਾ ਬਸ ਇਹ ਇੱਕ ਕਾਰਨ ਹੈ ਕਿ ਮੈਂ ਇਸ ਵਾਰ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹਾਂ ਆਪਣੇ ਵੌਇਸ ਟੈਕਸਚਰ ਤੇ, ਆਪਣੇ ਅਲੱਗ-ਅਲੱਗ ਕਹਿ ਲਓ ਕਿ ਗਾਣਿਆਂ ਦੇ ਕੀ ਕਹਿੰਦੇ ਹੁੰਦੇ ਨੇ ਉਹਨੂੰ, ਜ਼ੋਨਰ, ਹਾਂ, ਉਹਨਾਂ ਤੇ ਕੰਮ ਕਰ ਰਹੀ ਹਾਂ ਕਿ ਹਰ ਇੱਕ ਰੰਗ ਤੁਹਾਡੇ ਅੱਗੇ ਪੇਸ਼ ਕਰ ਪਾਵਾਂ। So I'm just working on those things. ਤੇ ਮੈਂ ਬਹੁਤ ਜਲਦੀ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ 15 ਜਾਂ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਮੇਰਾ ਇੱਕ ਗਾਣਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ। ਤੇ ਪਿਆਰ ਹੀ ਕਰੋਗੇ ਬਸ ਗਾਣਿਆਂ ਨੂੰ, ਨਾਲੇ ਮੈਨੂੰ। ਖਿਆਲ ਰੱਖਿਓ ਬਾਦਸ਼ਾਹ।
ਉੱਚੀ ਹੇਕ ਦੇ ਨਾਲ, ਖੂਬਸੂਰਤ ਸੁਰਾਂ ਦੇ ਨਾਲ ਕੰਵਰ ਗਰੇਵਾਲ ਨੇ ਨਵੀਂ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ, ਤੇਰੇ ਹੀ ਕਰਾਰਾ ਮੈਨੂੰ ਪੱਟਿਆ। ਸੋ ਇਹ ਖੂਬਸੂਰਤ ਗੀਤ ਦੀਆਂ ਕੁਝ ਸਤਰਾਂ ਕੰਵਰ ਗਰੇਵਾਲ ਨੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਉਹਨਾਂ ਦੀ ਉੱਚੀ ਹੇਕ ਨੂੰ ਹਰ ਕੋਈ ਪਸੰਦ ਕਰਦਾ ਹੈ। ਇਸ ਦੌਰਾਨ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰ ਰਹੇ ਇਸ ਗੀਤ ਨੂੰ ਵੀ ਹਰ ਕੋਈ ਪਸੰਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ।
ਉਹ ਗੱਲ ਕਰ ਲੋਕੀ ਗਾਉਣ ਨੀ ਕਹਾਣੀਆਂ, ਹਾਂ, ਉਹ ਗੱਲ ਕਰ ਲੋਕੀ ਗਾਉਣ ਨੀ ਕਹਾਣੀਆਂ, ਉਹ ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਉਹ ਜਾਣੀਆਂ, ਉਹ ਸਹੀਆਂ ਨਹੀਂ ਉਹ ਜਾਣੀਆਂ। ਉਹ ਮੈਨੂੰ ਤੇਰੀ ਨੀ ਜੁਦਾਈ ਕਰ ਛੱਡਿਆ ਸ਼ੁਦਾਈ, ਉਹ ਯਮਲਾ ਬਣਾ ਕੇ ਪਰਾਂ ਸੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ। ਮੈਂ ਕੀ ਪਿਆਰ ਵਿੱਚੋਂ ਖੱਟਿਆ, ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ ਹੋ।
ਜੈਜ਼ਬੀ ਅਤੇ ਮਿਊਜ਼ੀਸ਼ੀਅਨ ਟਰੋਏ ਬॉय ਦਾ ਨਵਾਂ ਗੀਤ ਰਿਲੀਜ਼ ਹੋਇਆ, ਜਿਸ ਦਾ ਨਾਮ ਹੈ ਓਕੇ। ਸੋ ਇਹ ਜਿਹੜਾ ਗੀਤ ਹੈ, ਉਹਨਾਂ ਦੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ EP roots ਦਾ ਇੱਕ ਗੀਤ ਹੈ, ਜਿਸ ਨੂੰ ਮਿਊਜ਼ਿਕ ਦਿੱਤਾ ਹੈ ਟਰੋਏ ਬॉय ਨੇ। ਸੋ ਟਰੋਏ ਬॉय ਦੇ ਨਾਲ ਗੱਲਬਾਤ ਕਰਦੇ ਹੋਏ ਜੈਜ਼ਬੀ ਨਜ਼ਰ ਆਏ ਨੇ। ਇਹਨਾਂ ਦੋਨਾਂ ਨੇ ਕੋਲੈਬ ਕਰਕੇ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ। ਹਾਲਾਂਕਿ ਇਸ ਵੀਡੀਓ ਦੇ ਵਿੱਚ, ਇਸ ਵੀਡੀਓ ਕਾਨਫਰੈਂਸਿੰਗ ਦੇ ਵਿੱਚ ਦੋਵੇਂ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਟਰੋਏ ਬॉय ਜੈਜ਼ਬੀ ਦਾ ਸ਼ੁਕਰ ਮਨਾ ਰਹੇ ਨੇ ਕਿ ਉਹ ਪਹਿਲੇ ਦਿਨ ਤੋਂ ਉਹਨਾਂ ਨੂੰ ਵੇਖਦੇ ਹੋਏ ਨਜ਼ਰ ਆ ਰਹੇ ਸੀ ਤੇ ਅੱਜ ਉਹਨਾਂ ਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਕੰਮ ਕਰਨ ਦਾ। ਸੋ ਖੂਬਸੂਰਤ ਵੀਡੀਓ ਅਸੀਂ ਵੀ ਵੇਖਦੇ ਹਾਂ।
Yes, bro.
Yes, brother. How's it going, man? Yo, I'm doing great.
How you doing, man? How you doing?
Big day today. Our tune is out.
Oh,
Okay. Oh man, I'm so honored, bro. I just had to call you because I'm super excited and just say mad love for doing this track. It's about to take over the world, mate.
oh,
<laughs>
there you go, man. I think this is what we all work for, you know. We make the track. You know, there's a lot of history behind it when you're recording it, re-recording it. You know, you don't like that.
Absolutely.
I don't like this part. But finally, it's here. So I'm excited.
Exactly, man.
So I just want to tell all my fans around the world, man, go check out OK with my boy Troy, man. Trust me, this one going to do some damage. I love the beat on it.
<laughs>
It grows on you, man. It's one of them ones, you know. You got to bop your head.
You know it.
You got to move your body to it.
<laughs> All day, bro. But listen, man, you killed it.
Yeah, yeah.
Like, your style, your flavor is undeniable. And you really just took the track, the beat to a whole new level. So, yeah, man, big day, bro. Mad love to you.
Yo, thank you so much, man. So people, yeah, like I said, Troy's EP's out. It's called The Roots. And I'm all about the roots, man. I grew up in Punjab, India, and always representing the music. So these, you know, two people coming together, you know, once you're in Miami, I'm in here, Vancouver, Surrey, BC, and the world's not ready, man. Make sure everyone go check this out, man. Trust me. It's called OK.
Okay.
OK.
Okay, man. All right, my brother. Mad love.
All right, man.
Take it easy.
One love, man.
All the best.
Peace out.
Peace, my man.
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।